ਹਾਂਜੀ ਪੰਜਾਬੀਓ, ਅੱਜ ਅਸੀਂ ਖੜੇ ਹਾਂ ਪਿੰਡ ਕੋਠੇ ਕੌਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ ਜੀ। ਇੱਥੇ ਬਾਈ ਨਾਲ ਗੱਲਬਾਤ ਕਰਾਂਗੇ ਕਿ ਜਿਹੜੀ ਅਜੋਲਾ ਫੀਡ ਹੈ ਜਿਹੜੀ ਬੱਕਰੀਆਂ ਨੂੰ ਪਾਉਣ ਵਾਸਤੇ, ਉਹ ਫ੍ਰੀ 'ਚ ਅੱਗੇ ਵੱਧਦੀ ਹੈ ਜੀ। ਬਾਈ ਤੋਂ ਪੁੱਛਦੇ ਹਾਂ ਕਿ ਉਹਦਾ ਕੀ ਹਿਸਾਬ ਕਿਤਾਬ ਹੁੰਦਾ ਹੈ। ਬਾਈ ਨਾਲ ਗੱਲਬਾਤ ਕਰਦੇ ਹਾਂ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਬਾਈ ਜੀ ਸਾਨੂੰ ਇਹ ਦੱਸੋ ਕਿ ਤੁਹਾਡਾ ਜਿਹੜਾ ਐਡਰੈਸ ਹੈ ਹਨਾ, ਇਹ ਕੋਠੇ ਜਿਹੜੇ ਕੌਰ ਸਿੰਘ ਵਾਲੇ ਆ ਬਠਿੰਡੇ 'ਚ ਪੈਂਦੇ ਕਿ ਮੁਕਤਸਰ 'ਚ ਹੈ ਜੀ?
ਹਾਂਜੀ, ਬਠਿੰਡੇ ਜ਼ਿਲ੍ਹੇ 'ਚ ਪੈਂਦੇ ਬਈ ਇਹ।
ਬਠਿੰਡੇ ਜ਼ਿਲ੍ਹੇ ਦੇ ਹੈ ਜੀ, ਠੀਕ ਹੈ।
ਹਾਂਜੀ, ਅਸੀਂ ਆ ਗਏ ਹੱਦ ਤੇ, ਖੇਤ ਦੇ ਵਿੱਚ ਢਾਣੀ 'ਚ ਆ ਅਸੀਂ।
ਢਾਣੀ ਦੇ ਵਿੱਚ ਹੈ ਜੀ, ਹੱਦ ਦੇ ਉੱਪਰੋਂ ਜੀ, ਠੀਕ ਹੈ।
ਹਾਂ, ਬਠਿੰਡਾ ਮੁਕਤਸਰ ਹੱਦ ਤੇ ਆ ਅਸੀਂ। ਹਾਂਜੀ, ਅਖੀਰਲਾ ਪਿੰਡ ਆ ਸਾਡਾ ਬਠਿੰਡੇ ਦਾ, ਜਮਾਂ ਉਦੋਂ ਵੀ ਜਮਾਂ ਹੱਦ ਤੇ ਆ ਗਏ ਢਾਣੀ 'ਚ।
ਢਾਣੀ ਦੇ ਵਿੱਚ ਹੈ ਜੀ, ਠੀਕ ਹੈ।
ਕੋਠੇ ਅਮਨਗੜ੍ਹ ਮੱਲਣ ਦੇ ਕੋਠੇ ਆ।
ਇਹ ਮੱਲਣ ਦੇ ਇਹ ਵੀ ਮੱਲਣ ਦੀ ਹੈ ਜੀ,
ਹਾਂ, ਉਹ ਨੇੜੇ ਆ ਜਾਂਦੇ ਆਪਣੇ, ਜਾਣੀ ਕਿ ਕਹਿਣ ਦਾ ਅੱਧਾ ਕਿਲੋਮੀਟਰ ਤੇ ਆ।
ਅੱਧਾ ਕਿਲੋਮੀਟਰ, ਠੀਕ ਹੈ ਜੀ, ਠੀਕ ਹੈ।
ਹਾਂ, ਕੋਠੇ ਅਮਨਗੜ੍ਹ।
ਬਾਈ ਜੀ ਹੁਣ ਸਾਨੂੰ ਅਜੋਲਾ ਫੀਡ ਬਾਰੇ ਜ਼ਰੂਰ ਦੱਸਿਓ ਕਿ ਜਿਹੜੀ ਇਹ ਅਜੋਲਾ ਫੀਡ ਹੈ ਜੀ, ਇਹ ਇੱਕ ਤਰ੍ਹਾਂ ਦੀ ਆਪਾਂ ਦੇਖੀਏ ਕਿ ਪਸ਼ੂਆਂ ਵਾਸਤੇ ਖਾਦ ਦੇ ਤੌਰ ਤੇ ਕੰਮ ਕਰਦੀ ਹੈ ਜੀ।
ਹਾਂਜੀ, ਇਹ ਕੰਮ ਕਈ ਕਰਦੀ ਬਈ, ਇਹ ਪਸ਼ੂਆਂ ਵਾਸਤੇ ਵੀ ਕਰਦੀ ਆ, ਜਿਵੇਂ ਮੁਰਗੀਆਂ ਹੋ ਗਈਆਂ, ਬੱਤਖਾਂ ਹੋ ਗਈਆਂ, ਮੱਛੀ ਹੋ ਗਈ ਤੇ ਬੱਕਰੀ ਹੋ ਗਈ, ਮੱਝਾਂ ਗਾਈਆਂ ਹੋ ਗਈਆਂ।
ਠੀਕ ਹੈ ਜੀ, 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 ਬੱਕਰੀ ਹੋਈ, ਠੀਕ ਹੈ ਜੀ,
ਤੇ ਇਹ ਖੇਤ ਦੇ ਵਿੱਚ ਖਾਦ ਦਾ ਕੰਮ ਵੀ ਕਰਦੀ ਹੈ।
ਖਾਦ ਦਾ ਕੰਮ, ਠੀਕ ਹੈ ਜੀ,
ਜੇ ਮੰਨ ਲਓ ਘਰੇ ਗਮਲੇ ਲੱਗੇ ਵੇ ਆ, ਇਹਨੂੰ ਆਪਾਂ ਗਮਲਿਆਂ ਦੇ ਵਿੱਚ ਵੀ ਪਾ ਸਕਦੇ ਹਾਂ ਸੁਕਾ ਕੇ, ਜਿਵੇਂ ਵਰਮੀ ਕੰਪੋਸਟ ਆ, ਉਵੇਂ ਵੀ ਕੰਮ ਕਰਦੀ ਆ ਇਹ, ਵੀ ਉਹਨੂੰ ਨਮੀ ਬਣਾਈ ਰੱਖਦੀ ਵਿੱਚ, ਉੱਤੇ ਪੋਲੀ ਹੁੰਦੀ ਨਾ ਇਹ ਚੀਜ਼, ਤੇ ਉਹਦੇ ਵਿੱਚ ਗਮਲਿਆਂ 'ਚ ਵੀ ਖਾਦ ਦਾ ਕੰਮ ਕਰਦੀ ਆ ਇਹ ਸੁੱਕ ਕੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ, ਹਾਂਜੀ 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 ਹਾਂਜੀ। ਇਹ ਮਤਲਬ ਸੁੱਕ ਕੇ ਜੀ, ਠੀਕ ਹੈ। ਤੇ ਇਹ ਹਰੀ ਜਿਹੜੀ ਹੈ ਜੀ ਬਾਈ ਆਪਾਂ ਦੇਖੀਏ ਕਿ ਪਾਣੀ ਦੇ ਵਿੱਚ ਹੀ ਰਹਿੰਦੀ ਹੈ ਹਰੀ ਇਹ ਜੀ, ਠੀਕ ਹੈ।
ਇਹ ਪਾਣੀ 'ਚ ਹੀ ਹੁੰਦੀ ਬਈ।
ਜਿਵੇਂ ਇੱਕ ਹਿਸਾਬ ਦੀ ਐਲਕੀ ਹੈ ਜੀ, ਆਪਾਂ ਉੱਲੀ ਕਹਿ ਦਿੰਦੇ ਆ ਜਾਂ ਹਨਾ ਉਹ ਚੀਜ਼ ਹੀ ਸਿਸਟਮ।
ਹਾਂ, ਜੇ ਉਹ ਹੋਰ ਚੀਜ਼ ਹੁੰਦੀ, ਜਿਵੇਂ ਕਾਈ ਕਹਿ ਦਿੰਦੇ ਆ, ਇਹਦੇ ਵਿੱਚੋਂ ਹੀ ਬੀਜ ਪੈਦਾ ਹੋਈ ਜਾਂਦਾ ਬਈ।
ਹਾਂਜੀ, ਕਾਈ ਜੀ, ਠੀਕ ਹੈ ਜੀ,
ਹੁਣ ਕਈ ਭਰਾਵਾਂ ਦੇ ਆਉਂਦੇ ਹੁੰਦੇ ਸੀ ਵੀ ਇਹ ਯਾਰ ਬਈ ਛੱਪੜਾਂ 'ਚ ਹੋ ਜਾਂਦੀ ਆ, ਉਹ ਚੀਜ਼ ਹੋਰ ਹੁੰਦੀ ਆ, ਵੀ ਉਹਨਾਂ ਦੀ ਗੱਲ ਵੀ ਸਹੀ ਆ ਵੀ ਛੱਪੜਾਂ 'ਚ ਕੇਲੀ ਹੋ ਜਾਂਦੀ ਹੈ, ਇੱਕ ਬਰੀਕ ਹੋਰ ਹੁੰਦੀ ਹੈ ਛੋਟੀ, ਇਹਦੇ ਵਰਗਾ ਹੀ ਹੁੰਦਾ ਉਹ ਵੀ, ਉਹ ਹੋਰ ਚੀਜ਼ ਆ, ਇਹਦਾ ਜਾਣੀ ਕਿ ਕਿਸਮ ਹੋਰ ਆ ਇਹ।
ਹੂੰ ਹੂੰ, ਠੀਕ ਹੈ ਜੀ, ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਕਿਸਮ ਹੋਰ ਹੈ ਜੀ, ਠੀਕ ਹੈ।
ਹਾਂਜੀ,
ਤੇ ਇਹ ਬਾਈ ਜੀ ਜਿਵੇਂ ਹੁਣ ਆਪਾਂ ਦੇਖੀਏ ਕਿ ਇਹ ਇੱਕ ਬੱਕਰੀ ਨੂੰ ਇਹ ਕਿੰਨੀ ਕੁ ਚਾਹੀਦੀ ਹੁੰਦੀ ਹੈ ਐਸਟੀਮੇਟ ਜੀ?
ਇਹ ਇੱਕ ਬੱਕਰੀ ਨੂੰ ਘੱਟੋ ਘੱਟ 200-300 ਗ੍ਰਾਮ ਚਾਹੀਦੀ ਬਈ ਇਹ।
ਇੱਕ ਬੱਕਰੀ ਨੂੰ ਜੀ
ਹਾਂਜੀ, ਇਹ ਨਾ ਫੁੱਲ ਜਾਂਦੀ, ਵਾਹਵਾ ਹੋ ਜਾਂਦੀ, 200-300 ਗ੍ਰਾਮ ਵੀ ਲਿਫਾਫਾ ਭਰ ਜਾਂਦਾ।
ਲਿਫਾਫਾ ਭਰ ਜਾਂਦਾ ਜੀ, ਠੀਕ ਹੈ।
ਹਾਂਜੀ
ਇਹ ਡੇਲੀ ਪਾਉਣੀ ਹੁੰਦੀ ਹੈ ਕਿ ਜਿਵੇਂ ਆਪਾਂ ਫੀਡ ਦੇ ਤੌਰ ਤੇ ਮਹੀਨੇ ਤੋਂ ਜਾਂ ਹਫ਼ਤੇ ਤੋਂ ਪਾਉਣੀ ਹੁੰਦੀ ਹੈ ਜੀ?
ਬਈ, ਜਿਹਨੇ ਤਾਂ ਮੰਨ ਲਓ ਇੱਕ ਦੋ ਰੱਖੀਆਂ ਹਨਾ, ਵੀ ਏਰੀਆ ਉਹਦੇ ਕੋਲੇ ਹੈਗਾ 70-80 ਫੁੱਟ ਸਕੁਏਅਰ 'ਚ ਲੱਗਿਆ ਹੋਇਆ ਇਹ, ਫਿਰ ਡੇਲੀ ਪਾਈ ਚੱਲੋ।
ਹੂੰ ਹੂੰ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਜਿਵੇਂ ਹੁਣ ਸਾਡੇ ਕੋਲੇ 30-40 ਨਗ ਆ, ਫਿਰ ਡੇਲੀ ਨਹੀਂ ਸਾਥੋਂ ਪੈਂਦੀ ਗੀ ਇਹ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਸਾਡੇ ਕੋਲੇ ਬੀਜ ਲੈਣ ਵਾਲੇ ਬਹੁਤ ਆ ਜਾਂਦੇ ਆ।
ਠੀਕ ਹੈ। ਅੱਛਾ, ਅੱਗੇ ਇਹਦਾ ਜਿਹੜਾ ਆ ਇੱਕ ਬੀ ਹੈ ਜੀ ਹਨਾ, ਇਹ ਅੱਗੇ ਤੁਸੀਂ ਸੇਲ ਕਰਦੇ ਹੋ?
ਹਾਂਜੀ, ਸੇਲ ਵੀ ਕਰ ਦਿੰਦੇ ਬਾਈ ਜੀ।
ਠੀਕ ਹੈ ਜੀ। ਇਹ ਮਤਲਬ ਕਿਲੋਆਂ ਦੇ ਹਿਸਾਬ ਨਾਲ ਜਾਂ ਕੀ ਸਿਸਟਮ ਹੁੰਦਾ ਇਹਨਾਂ ਦਾ ਜੀ?
ਹਾਂਜੀ, ਕਿ ਉਹਦਾ ਅਗਲੇ ਤੇ ਨਿਰਭਰ ਆ ਵੀ ਕਿਲੋਆਂ ਦੇ ਹਿਸਾਬ 'ਚ ਲਿਜਾਣਾ ਜਾਂ ਪਾਈ ਆ ਅੱਧਾ ਕਿਲੋ, ਕਿਵੇਂ ਵੀ ਲੈ ਕੇ ਜਾਣਾ।
ਠੀਕ ਹੈ ਜੀ,
ਵੀ ਆਪਾਂ ਕਿਲੋ ਦੇ ਹਿਸਾਬ 'ਚ ਵੀ ਸੇਲ ਕਰ ਦਿੰਦੇ, ਅੱਧਾ ਕਿਲੋ 'ਚ ਵੀ।
ਠੀਕ ਹੈ। ਤੇ ਤੁਸੀਂ ਇਹਦਾ ਰੇਟ ਦੱਸਣਾ ਚਾਹੋਗੇ ਬਾਈ ਜੀ? ਮਤਲਬ
ਰੇਟ ਤਾਂ ਬਈ ਇਹਦਾ ਕੋਈ ਬਾਹਲਾ ਨਹੀਂ ਗਾ, 300-400 ਨੂੰ ਕਿਲੋ ਹੈਗੀ ਆ।
300-400 ਨੂੰ ਕਿਲੋ ਹੈ, ਮਤਲਬ ਕਿਲੋ ਲੈ ਗਏ ਤੇ ਕਿੰਨਾ ਏਰੀਆ ਕਵਰ ਕਰ ਲੈਂਦੀ ਹੈ ਪਾਣੀ ਦੇ ਵਿੱਚ ਜੀ?
ਹਾਂ, ਇਹ ਤਾਂ ਬਈ ਚੱਲਣ ਤੇ ਆ, ਮਿੱਟੀ ਚੰਗੀ ਪਾਈ ਆਪਾਂ ਤਾਂ ਇਹ ਅੱਧਾ ਕਿੱਲੋ ਵੀ ਪੂਰਾ ਕਰ ਜਾਂਦੀ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਆਹ ਹੁਣ 40 ਫੁੱਟ ਏਰੀਆ, ਅੱਧਾ ਕਿੱਲੋ ਵੀ ਪੂਰਾ ਕਰ ਜਾਂਦੀ ਆ, ਕਿੱਲੋ ਵੀ।
ਹੂੰ ਹੂੰ। ਠੀਕ ਹੈ ਜੀ। ਹੂੰ ਹੂੰ।
ਉਹ ਜੇ ਕਿੱਲੋ ਪਾਵਾਂਗੇ ਤਾਂ ਛੇਤੀ ਢੱਕ ਜੂਗੀ ਪਾਣੀ ਨੂੰ, ਜੇ ਅੱਧਾ ਕਿੱਲੋ ਪਾਵਾਂਗੇ ਤਾਂ 10-15 ਦਿਨ ਲੈ ਜਾਂਦੀ ਹੈ।
ਠੀਕ ਹੈ। ਠੀਕ ਹੈ ਜੀ। ਇਹ ਤੋਂ ਅੱਗੇ ਵਧੀ ਜਾਂਦੀ ਹੈ ਬਾਈ ਜਿਵੇਂ ਹੁਣ?
ਇਹ ਤੋਂ ਅੱਗੇ ਹੀ ਵਧੀ ਜਾਣੀ ਹੈ।
ਅੱਛਾ, ਮਤਲਬ ਜਿੰਨੀ ਆਪਾਂ ਕੱਢ ਲਈ ਉਨੀ ਕੁ ਫੇਰ ਤਿਆਰ ਹੋ ਜਾਂਦੀ ਹੈ ਜੀ।
ਹਾਂ, ਸਪੈਸ਼ਲ ਮੁਰਗੀਆਂ ਨੂੰ ਸਭ ਤੋਂ ਵਧੀਆ ਬਈ ਇਹ।
ਅੱਛਾ, ਮੁਰਗੀਆਂ ਵਾਸਤੇ ਜੀ।
ਹਾਂ, ਕਈ ਬੰਦੇ ਕਹਿੰਦੇ ਸੀਗੇ ਮੁਰਗੀਆਂ ਅੰਡੇ ਘਟਾ ਗਈਆਂ ਸੀ, ਪਾਉਣ ਲੱਗ ਪਏ ਸੀਗੇ, ਜਾਂ ਜਿਹਨੇ ਮੀਟ ਨੂੰ ਰੱਖਣੀਆਂ ਹਨਾ, ਜਾਂ ਬੱਚੇ ਤਿਆਰ ਕਰਨੇ ਆ, ਵੀ ਆਂਡਿਆਂ ਮੌਕੇ ਹੋਰ ਉਹਦੀ ਜਿਹੜੀ ਫੀਡ ਹੁੰਦੀ ਹੈ ਪਾਈ ਚੱਲੋ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ। ਠੀਕ ਹੈ ਜੀ।
ਜਿਵੇਂ ਆਂਡਿਆਂ ਤੇ ਲਿਆਉਣ ਤੋਂ ਪਹਿਲਾਂ ਪਹਿਲਾਂ ਵੀ ਆਪਾਂ ਇਹ ਸਸਤੇ ਤੇ ਪਾਲ ਸਕਦੇ ਹਾਂ, ਘੱਟ ਖਰਚੇ ਤੇ।
ਹੂੰ ਹੂੰ। ਘੱਟ ਖਰਚੇ ਤੇ ਜੀ।
ਮੁਰਗੀ ਬਹੁਤ ਖਾਂਦੀ ਇਹਨੂੰ।
ਮਤਲਬ ਇੱਕ ਵਾਰੀ ਪੈਸਾ ਲਾਤਾ, ਬਾਅਦ ਦੇ ਵਿੱਚ ਫ੍ਰੀ ਤੌਰ ਤੇ ਨਾਲੇ ਚੰਗੀ ਦੀ ਚੰਗੀ ਚੀਜ਼।
ਹਾਂ, ਮੈਂ ਕਹਿੰਦਾ ਬਾਈ 2 ਸਾਲ ਹੋ ਗਏ ਤੇ ਪਤਾ ਹੀ ਨਹੀਂ ਕਿੰਨੇ ਲੋਕ ਪੰਜਾਬ 'ਚ ਲੈ ਗਏ ਇਸ ਚੀਜ਼ ਨੂੰ।
ਠੀਕ ਹੈ ਜੀ। ਇਹ ਚੀਜ਼ ਨੂੰ ਹੈ ਜੀ।
ਹਾਂ, ਬਾਈ ਭੁੱਲਰ ਦੇ ਮਾਧਿਅਮ ਰਾਹੀਂ, ਭੁੱਲਰ ਨੇ ਵੀਡੀਓ ਪਾਈ ਸੀ ਆਪਣੇ ਸਾਹ ਚੰਦ ਵਾਲੇ ਬਾਈ ਨੇ, ਤੇ ਉਹਦੇ ਰਾਹੀਂ ਇਹ ਪਤਾ ਹੀ ਨਹੀਂ ਕਿੰਨੇ ਪੰਜਾਬ 'ਚ ਹੀ ਜਾ ਵੜੀ ਹੈ, ਕਿੰਨੇ ਘਰਾਂ 'ਚ।
ਠੀਕ ਹੈ ਜੀ। ਠੀਕ ਹੈ ਜੀ। ਅੱਗੇ ਜਾ ਵੜੀ ਜੀ।
ਹਾਂਜੀ,
ਠੀਕ ਹੈ। ਤੇ ਤੁਸੀਂ ਬਈ ਇਹਦੀ ਜਿਹੜੀ ਡਿਲੀਵਰੀ ਹੈ, ਕਈ ਵਾਰੀ ਵੀਰਾਂ ਤੋਂ ਨਹੀਂ ਆਇਆ ਜਾਂਦਾ, ਫਿਰ ਪਾਰਸਲ ਵਗੈਰਾ ਵੀ ਕਰ ਦਿੰਦੇ ਹੋ ਕਿ ਕੀ ਸਿਸਟਮ?
ਇਹਦਾ ਪਾਰਸਲ ਬਈ ਬਾਹਲੇ ਭਰਾਵਾਂ ਨੇ ਐਮਾਜ਼ੋਨ ਤੋਂ ਜਾਂ ਕਿਵੇਂ ਵੀ ਆਨਲਾਈਨ ਮੰਗਵਾਈ ਸੀਗੀ।
ਠੀਕ ਹੈ ਜੀ।
ਇਹ ਜਦੋਂ ਆਪਾਂ ਪੈਕ ਕਰਕੇ ਭੇਜਦੇ ਹਾਂ, ਕਿਉਂਕਿ ਚੀਜ਼ ਇਹ ਹਫ਼ਤਾ 10 ਦਿਨ ਲੱਗ ਜਾਂਦੇ ਜਾਂਦੇ ਹਨਾ, ਖਰਾਬ ਹੋ ਜਾਂਦੀ ਹੈ।
ਹੂੰ ਹੂੰ ਹੂੰ। ਠੀਕ ਹੈ ਜੀ। ਹਾਂਜੀ ਹਾਂਜੀ। ਖਰਾਬ ਹੋ ਜਾਂਦੀ ਹੈ ਪਾਣੀ 'ਚ, ਮਤਲਬ ਇਹ ਰੱਖਣਾ ਪੈਂਦਾ ਜੀ।
ਹਾਂ, ਮੁੜ ਕੇ ਪੈਸੇ ਐਵੇਂ ਜਾਂਦੇ।
ਠੀਕ ਹੈ।
ਹਾਂਜੀ, ਇਹਨੂੰ ਹਵਾ ਨਹੀਂ ਲੱਗਦੀ ਕਿ ਪੈਕ ਕਰਕੇ ਭੇਜਤੀ, ਗਰਮੀ ਨਾਲ ਖਰਾਬ ਹੋ ਜਾਂਦੀ ਹੈ।
ਖਰਾਬ ਹੋ ਜਾਂਦੀ ਹੈ। ਠੀਕ ਹੈ।
ਹਾਂਜੀ, ਭੇਜੀ ਸੀਗੀ ਮੈਂ ਇਹ ਹਰਿਆਣੇ ਵੀ ਭੇਜੀ ਸੀਗੀ ਤੇ ਗੁਰਦਾਸਪੁਰ ਵੀ, ਪਰ ਉਹਨਾਂ ਦੇ ਦੋਵਾਂ ਘਰਾਂ 'ਚ ਹੀ ਕਾਮਯਾਬ ਨਹੀਂ ਹੋਈਗੀ।
ਤੇ ਇਹ ਚੱਲਦੀ ਪਾਣੀ ਦੇ ਵਿੱਚ ਹੀ ਹੈ ਜੀ? ਠੀਕ ਹੈ ਜੀ।
ਉੱਥੇ ਜਾਂਦੀ ਜਾਂਦੀ ਕਾਲਾ ਪੈ ਗਈ, ਇਹ ਗਲ ਗਈ, ਖਰਾਬ ਹੋ ਗਈ ਸੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ। ਮਤਲਬ ਇੱਥੋਂ ਆ ਕੇ ਲੈ ਜਾਣਾ ਤੇ ਨਾਲ ਦੀ ਨਾਲ ਜਾ ਕੇ ਜਿੱਥੇ ਰੱਖਣੀ ਹੈ।
ਹਾਂ, ਲੈ ਕੇ ਹੀ ਗਏ ਜਿੰਨੇ ਬੰਦੇ ਆਏ ਆ, ਲੈ ਕੇ ਹੀ ਗਏ ਘਰੋਂ ਹੀ।
ਠੀਕ ਹੈ ਜੀ। ਤੇ ਇਹ ਬਾਈ ਜੀ ਜਿਵੇਂ ਹੁਣ ਇਹ ਪਾਣੀ ਜਿਹੜਾ ਤੁਸੀਂ ਆ ਬਣਾਉਣਾ ਪੈਂਦਾ ਹੈ ਕਿ ਆਪਾਂ ਜਿਵੇਂ ਟੋਆ ਪੁੱਟ ਕੇ ਵੀ, ਜਾਂ ਉਹਦੇ ਵਿੱਚ ਕੋਈ ਸਿਸਟਮ ਇਹੋ ਜਿਹਾ ਵੀ ਹੁੰਦਾ ਜੀ?
ਇਹ ਬਈ ਪੱਕਾ ਬੈੱਡ ਵੀ ਬਣਾ ਸਕਦੇ ਆ ਸੀਮੈਂਟਡ, ਕੱਚਾ ਟੋਆ ਪੱਟ ਕੇ ਵਿੱਚ ਪੋਲੀਥੀਨ ਵੀ ਪਾ ਸਕਦੇ ਆ, ਤੇ ਆਹ ਵੀ ਆਨਲਾਈਨ ਵੀ ਆ ਜਾਂਦਾ, ਇਹ ਵੀ ਮਿਲ ਜਾਂਦਾ।
ਠੀਕ ਹੈ। ਹੂੰ ਹੂੰ ਹੂੰ। ਠੀਕ ਹੈ ਜੀ। ਅੱਛਾ, ਆਨਲਾਈਨ ਆ ਕਿੰਨੇ ਕੁ ਦਾ ਹੁੰਦਾ ਸਿਸਟਮ ਬਾਈ ਜੀ ਆ ਜਿਹੜਾ ਇੰਨਾ ਕੁ ਜੀ ਹੈ?
ਇਹ 3000 ਦੇ ਕਰੀਬ ਆਉਂਦਾ ਬਾਈ। ਹਾਂ, ਇਹ 4 ਫੁੱਟ ਚੌੜਾ, 10 ਫੁੱਟ ਲੰਮਾ, 40 ਫੁੱਟ ਸਕੁਏਅਰ ਬਣ ਜਾਂਦਾ, ਪੂਰਾ ਸਕੁਏਅਰ 40 ਫੁੱਟ ਆ ਇਹ।
ਠੀਕ ਹੈ ਜੀ। ਠੀਕ ਹੈ। 40 ਫੁੱਟ ਹੈ ਜੀ।
ਹਾਂਜੀ, ਐਮਾਜ਼ੋਨ ਤੋਂ ਮਿਲ ਜਾਂਦਾ ਇਹ।
ਤੇ ਇਹ ਐਮਾਜ਼ੋਨ ਤੋਂ ਮਿਲ ਜਾਂਦਾ? ਇਹਦੇ ਵਿੱਚ ਪਾਣੀ ਛੱਡਿਆ।
ਅਜੋਲਾ ਵੀ ਮਿਲ ਜਾਂਦਾ, ਬਾਹਲੇ ਬੰਦਿਆਂ ਨੇ ਮੰਗਾਇਆ ਸੀ ਅਜੋਲਾ ਵੀ।
ਹਾਂਜੀ ਹਾਂਜੀ।
ਉਹ ਕਿਸੇ ਨੇ ਤਾਂ ਵੇਲਾਂ ਜੀਆਂ ਭੇਜਤੀਆਂ, ਕਿਸੇ ਨੇ ਊਂ ਵਿੱਚੋਂ ਹੋਰ ਹੀ ਕੋਈ ਕਾਈ ਕੂਈ ਜੀ ਭੇਜਤੀ।
ਹਾਂਜੀ। ਇਕਾਈ ਭੇਜਤੀ। ਹਾਂਜੀ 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 ਹਾਂਜੀ।
ਹਾਂ, ਧੋਖਾ ਬਹੁਤ ਹੋਇਆ ਮੈਨੂੰ ਦੋ।
ਠੱਗੀ ਠੱਗੀ ਹੈ ਜੀ ਇਹ ਨਾਮ ਤੇ।
ਹਾਂ, ਰਿਫਾਈਨਰੀ ਆਪਣੇ ਉੱਥੇ ਕਣਕਵਾਲ, ਉਹ ਮੁੰਡਾ ਉੱਥੋਂ ਚੱਲ ਕੇ ਲੈ ਕੇ ਆਇਆ, ਲੈ ਕੇ ਗਿਆ ਇੱਥੋਂ, ਪਹਿਲਾਂ ਉਹਨੇ ਮੰਗਾਈ ਸੀਗੀ, ਉਹਨਾਂ ਨੇ ਹੋਰ ਹੀ ਵੇਲ ਜੀ ਭੇਜਤੀ ਇੱਕ।
ਹਾਂਜੀ ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਹਾਂ।
ਮੈਨੂੰ ਉਹਨੇ ਫੋਟੋ ਪਾਈ, ਕਹਿੰਦਾ ਬਾਈ ਇਹ ਮੈਂ ਅਜੋਲਾ ਮੰਗਾਇਆ।
ਹੂੰ ਹੂੰ ਹੂੰ।
ਮੈਂ ਕਿਹਾ ਬਾਈ ਇਹ ਅਜੋਲਾ ਨਹੀਂ ਗਾ, ਤਾਂ ਪਤਾ ਨਹੀਂ ਕੀ ਆ ਹਰੇ ਬਾਈ ਜੀ। ਮੈਂ ਕਿਹਾ ਵੇਲ ਆ ਕੋਈ ਇਹ।
ਹਾਂਜੀ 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 ਹਾਂਜੀ।
ਮੁੜ ਕੇ ਫਿਰ ਇੱਥੋਂ ਆ ਕੇ ਲੈ ਕੇ ਗਏ ਉਹ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਆਹੋ, ਗੱਲ ਤਾਂ ਇਹ ਹੈ ਜੀ ਕਿ ਕਿਸੇ ਦਾ ਫਾਇਦਾ ਹੋ ਜੇ, ਹਨਾ ਬਾਈ ਜੀ।
ਹਾਂ,
ਆਪਾਂ ਵੀ ਤੁਸੀਂ ਵੀ ਇਹ ਚੀਜ਼ ਕੀ ਇਹ 'ਚ ਕਿੰਨੀ ਕੁ ਆਪਾਂ ਬਚਤ ਕਰ ਲਾਂਗੇ। ਰੌਲਾ ਤੇ ਇਹ ਹੈ ਕਿ ਕੋਈ ਬਾਈ ਇਹਨਾਂ ਦਾ ਫਾਇਦਾ ਕੱਟ ਲੈਂਦੇ ਅੱਗੇ ਦੀ ਅੱਗੇ ਇਹਨਾਂ ਚੀਜ਼ਾਂ ਦੀ, ਨਾਲੇ ਤਾਂ ਜੀ ਕੋਈ ਵੀ ਫ੍ਰੀ ਵਾਲੀ ਚੀਜ਼ ਦੀ ਮਸ਼ਹੂਰੀ ਹੋ ਜਾਂਦੀ ਹੈ, ਗੱਲ ਤੇ ਹੈ ਨਾ ਬਾਈ ਜੀ।
ਹਾਂਜੀ ਹਾਂਜੀ।
ਤੇ ਇਹ ਬਾਈ ਮਤਲਬ ਜਿਵੇਂ ਹੁਣ ਆਪਾਂ ਦੇਖੀਏ ਕਿ ਇਹ ਇਕੱਲੇ ਪਾਣੀ ਦੇ ਵਿੱਚ ਹੀ ਹੁੰਦੀ ਹੈ ਕਿ ਮਿੱਟੀ 'ਚ ਵੀ ਹੋ ਜਾਂਦੀ ਹੈ ਜੀ?
ਨਹੀਂ, ਪਾਣੀ 'ਚ ਹੀ ਹੁੰਦੀ ਬਈ, ਇਕੱਲੇ ਪਾਣੀ 'ਚ, ਥੱਲੇ ਮਿੱਟੀ ਹੈਗੀ ਇਹਦੇ 'ਚ ਵੀ, ਮਿੱਟੀ 3 ਇੰਚ ਮਿੱਟੀ ਆ।
ਇਕੱਲੇ ਪਾਣੀ ਦੇ ਵਿੱਚ ਜੀ। ਠੀਕ ਹੈ ਜੀ। ਠੀਕ ਹੈ ਜੀ।
ਵੀ ਆਹ ਸਾਰਾ ਹੈਗਾ ਨਾ ਏਰੀਆ ਫੁੱਟ ਦਾ 11 ਇੰਚ ਦਾ ਹੈਗਾ ਇਹ।
ਠੀਕ ਹੈ ਜੀ।
ਇਹਦੇ 'ਚ ਹੁਣ 3 ਕੁ ਇੰਚ ਇੰਨੀ ਕੁ ਮਿੱਟੀ ਆ, ਬਾਕੀ ਪਾਣੀ ਆ, ਤੇ ਵਿੱਚ ਉਹਦੇ ਛੱਡਿਆ ਵਾ ਪਾਣੀ 'ਚ ਆਪਾਂ।
ਠੀਕ ਹੈ ਜੀ। ਪਾਣੀ ਹੈ ਜੀ। ਠੀਕ ਹੈ ਜੀ। ਤੇ ਇਹ ਚੱਕ ਕੇ ਦੇਖ ਸਕਦੇ ਹੋ ਵੀ ਕਿ ਨਹੀਂ?
ਹਾਂ, ਚੱਕ ਕੇ ਦੇਖ ਸਕਦੇ ਆ, ਆਪਣੇ ਕੋਲੇ ਜਾਲੀ ਜੀ ਸੀਗੀ, ਉਹ ਖਰਾਬ ਹੋ ਗਈ, ਵੈਸੇ ਹੀ ਦੇਖ ਲੈਂਦੇ ਆ, ਵੇਖ ਲਓ।
ਠੀਕ ਹੈ ਜੀ। ਮਤਲਬ ਹੱਥ ਦੇ ਨਾਲ, ਠੀਕ ਹੈ। ਤੇ ਇਹਨੂੰ ਮਤਲਬ ਐਂ ਹੀ ਸੁਕਾ ਕੇ ਜਿਵੇਂ ਆਪਾਂ ਕਹਿੰਦੇ ਆ ਕਿ ਐਂ ਕਿ ਮਤਲਬ ਐਂ ਦੀ ਹਰੀ ਦੀ ਹਰੀ ਪਾ ਦਿੰਦੇ ਆ ਜੀ?
ਹਰੀ ਹਰੀ ਖਾਣੀ ਹੈ ਪਸ਼ੂਆਂ ਨੇ ਤਾਂ
ਅੱਛਾ, ਹਰੀ ਐਵੇਂ ਕਰਕੇ ਜਿਵੇਂ ਆਪਾਂ ਪੱਠੇ ਪਾਉਣੇ ਹੁੰਦੇ ਆ, ਉਹ ਸਿਸਟਮ ਹੀ ਹੈ ਜੀ।
ਬਸ। ਹਾਂ, ਭਾਵੇਂ ਪੱਠਿਆਂ 'ਚ ਰਲਾ ਦਿਓ ਤਾਂ ਵੀ ਖਾ ਜਾਣਾ।
ਠੀਕ ਹੈ। ਤੇ ਐਂ ਕਰਕੇ ਬਸ ਪਾਣੀ ਦੇ ਉੱਪਰ ਖਲਿਆਰ ਹੀ ਦੇਣੀ ਹੈ।
ਹਾਂ, ਹੁਣ ਕਈ ਬਾਈ ਆਂਦੇ ਬਈ ਜੇ ਅਸੀਂ, ਹਾਂ ਜੀ, ਵੀ ਅਸੀਂ ਇਹ ਪਾ ਕੇ ਤਾਂ ਦਾਣਾ ਬੰਦ ਕਰ ਦਈਏ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਸੌਖਾ ਹੀ ਕੰਮ ਫਿਰ ਤਾਂ ਇਹ ਤਾਂ, ਹੈ ਨਾ? ਹਾਂਜੀ
ਮੈਂ ਕਿਹਾ ਵੀ ਇਹ ਆਪਾਂ ਓਨਾ ਤਜਰਬਾ ਨਹੀਂ ਕਰਿਆਗਾ, ਵੀ ਤੁਸੀਂ ਦਾਣਾ ਵੀ ਓਨਾ ਘਟਾ ਦਿਓ, ਨਾਲ ਪਾਈ ਚੱਲੋ ਥੋੜ੍ਹਾ ਥੋੜ੍ਹਾ, ਹੌਲੀ ਹੌਲੀ।
ਹਾਂਜੀ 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 ਹਾਂਜੀ। ਮਤਲਬ ਹੌਲੀ ਹੌਲੀ ਜਿਵੇਂ ਪਸ਼ੂਆਂ ਦਾ ਆਪਦਾ ਹਿਸਾਬ ਹੁੰਦਾ ਨਾ ਹਰੇਕ ਦਾ ਜੀ।
ਹਾਂ, ਵੀ ਜਦੋਂ ਖਾਣ ਗਿੱਝ ਜਾਂਦੇ ਆ ਵੀ ਉਦੋਂ ਮੁੜ ਘਟਾ ਲਓ ਦਾਣਾ, ਵੀ ਦਾਣੇ ਦਾ ਖਰਚਾ ਘੱਟ ਕਰਦੀ ਹੈ ਇਹ ਚੀਜ਼।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ। ਤੇ ਜਿਵੇਂ ਅੱਛਾ, ਮੁਰਗੀਆਂ ਵਾਸਤੇ ਜੀ।
ਸਭ ਤੋਂ ਵਧੀਆ ਵੀ ਮੁਰਗੀਆਂ ਵਾਸਤੇ ਆ, ਸਭ ਤੋਂ ਬੈਸਟ ਆ।
ਅੱਛਾ, ਠੀਕ ਹੈ ਜੀ।
ਹਾਂਜੀ, ਮੁਰਗੀਆਂ ਵਾਲੇ ਬਹੁਤ ਲਗਾਏ।
ਬਹੁਤ ਜਾਂਦੇ ਵੀਰ ਮੁਰਗੀਆਂ ਵਾਸਤੇ?
ਮਲੋਟ ਦਾ ਮੁੰਡਾ ਹੁਣ ਵੀ ਮੈਨੂੰ ਵੀਡੀਓ ਪਾਉਂਦਾ, ਉਹਨੇ ਲਿਜਾ ਕੇ ਲਾਏ ਆ।
ਠੀਕ ਹੈ ਜੀ। ਹਾਂਜੀ।
ਇੱਕ ਮੁੰਡਾ ਇੱਧਰ ਦਾ ਮਾਨਸਾ ਬਣੀ ਦਾ ਲਗਿਆ ਸੀਗਾ, ਉਹਨੇ ਵੀ ਥੋੜ੍ਹੀਆਂ 10-15 ਮੁਰਗੀਆਂ ਸੀ, ਉਹਨੇ ਲਾ ਲਿਆ, ਵਧੀਆ ਚੱਲ ਪਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਨੇ ਮੁਰਗੀਆਂ ਕਿਤੇ ਖੁੱਡਾ ਉਹਦਾ ਖੁੱਲ੍ਹਾ ਰਹਿ ਗਿਆ, ਜਦੋਂ ਬਾਹਰ ਨਿਕਲ ਕੇ ਸਾਰਾ ਹੀ ਖਾ ਗਈਆਂ, ਉਹਦਾ ਬੈੱਡ ਹੀ ਖਾਲੀ ਕਰ ਗਈਆਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਨਹੀਂ ਤੇ ਫਿਰ ਉਹ ਇਹ ਜਿਵੇਂ ਜ਼ਿਆਦਾ ਖਾਧਾ ਜਾਂਦਾ, ਜਿਵੇਂ ਆਪਾਂ ਬੱਕਰੀਆਂ ਜਾਂ ਕੋਈ ਵੀ ਜਾਨਵਰ ਹੈ ਨਾ ਜੀ, ਜਾਂ ਪੰਛੀ ਹੈ, ਉਹ ਜ਼ਿਆਦਾ ਖਾ ਲਏ, ਉਹ ਫਿਰ ਫੁੱਲਦਾ ਅੰਦਰ ਕਿ ਨਹੀਂ ਸਿਸਟਮ?
ਹਾਂ, ਨਾ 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 ਨਾ, ਇਹਦਾ ਫਾਈਬਰ ਆ ਬਈ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ ਜੀ। ਠੀਕ ਹੈ।
ਹਰੇ ਚਾਰੇ ਵਾਲਾ ਖਾ ਲੈਂਦੀਆਂ, ਹਾਂ, ਕੋਈ ਐਡੀ ਹੈ ਨਹੀਂ।
ਮਤਲਬ ਜਿੰਨੀ ਕੁ ਲੋੜ ਹੁੰਦੀ ਉਨੀ ਖਾ ਲੈਂਦੀਆਂ, ਇਹ ਨਹੀਂ ਗਾ ਕੀ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਬਾਈ ਜਿਵੇਂ ਹੁਣ ਤੁਹਾਡੇ ਨਾਲ ਕੋਈ ਵੀਰ ਸੰਪਰਕ ਕਰਨਾ ਚਾਹੁੰਦੇ ਆ, ਤੁਹਾਨੂੰ WhatsApp number ਤੇ ਕਰਨਗੇ, ਸਿੱਧੀ ਡਾਇਰੈਕਟ ਕਾਲ ਵੀ ਕਰ ਸਕਦੇ ਕਿ
ਹਾਂਜੀ, WhatsApp 'ਤੇ ਕਰ ਲੈਣ ਤਾਂ ਬਾਹਲੀ ਸੋਹਣੀ ਗੱਲ ਆ ਬਈ।
WhatsApp ਦੇ ਉੱਪਰ ਹੈ ਨਾ? ਕਈ ਵਾਰੀ ਨੰਬਰ ਨਹੀਂ ਲੱਗਦਾ ਤੁਹਾਡੇ, ਥੋੜ੍ਹਾ ਜਿਹਾ ਰੇਂਜ ਦਾ ਵੀ ਚੱਕਰ ਪੈਂਦਾ ਜੀ, ਹੈ ਨਾ?
ਹਾਂਜੀ, ਹਾਂ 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 ਹਾਂ, WhatsApp 'ਤੇ ਬਹੁਤ ਵਧੀਆ ਰਹੂਗਾ।
ਠੀਕ ਹੈ ਜੀ। ਤੇ ਤੁਸੀਂ ਬਾਈ ਜੀ ਆਪਣਾ ਨੰਬਰ ਜ਼ਰੂਰ ਦੱਸ ਦਿਓ ਬਾਈਆਂ ਨੂੰ।
ਮੇਰਾ ਨੰਬਰ ਹੈਗਾ ਬਈ 94653 19183,
94653 19183 ਜੀ।
19183।
ਠੀਕ ਹੈ। ਸਕਰੀਨ ਦੇ ਉੱਪਰ ਵੀ ਬਾਈ ਦਾ ਨੰਬਰ ਦੇ ਦਿਆਂਗੇ ਜੀ, ਤੇ ਬਾਈ ਨਾਲ ਸੰਪਰਕ ਕਰ ਲਿਓ। ਜੇਕਰ ਸਿੱਧੀ ਡਾਇਰੈਕਟ ਕਾਲ ਨਹੀਂ ਲੱਗਦੀ ਤੇ WhatsApp ਦੇ ਉੱਪਰ ਕਾਲ ਕਰ ਲਿਓ, ਤੁਹਾਨੂੰ ਬਾਈ ਜੀ ਲੋਕੇਸ਼ਨ ਵੀ ਸੈਂਡ ਕਰ ਦੇਣਗੇ, ਤੇ ਬਾਈ ਦੇ ਕੋਲੇ ਆ ਕੇ ਤੁਸੀਂ ਆਪ ਚੈੱਕ ਕਰਕੇ ਤੇ ਅਜੋਲਾ ਫੀਡ ਲਿਜਾ ਸਕਦੇ ਆ। ਇਹਦੇ ਇੰਨੇ ਕੁ ਫਾਇਦੇ ਆਪਾਂ ਦੱਸੀਏ ਜੀ, ਪੰਛੀਆਂ ਦੇ ਲਈ ਵੀ ਤੇ ਜਾਨਵਰਾਂ ਦੇ ਲਈ ਵੀ ਹੈ ਜੀ, ਹਨਾ ਜੀ।
ਬਾਕੀ ਐ ਨਾ ਬਈ, ਇਸ ਚੀਜ਼ ਨੂੰ ਗੂਗਲ 'ਤੇ ਸਰਚ ਕਰਕੇ ਪਹਿਲਾਂ ਜਿਹੜੇ ਬੰਦੇ ਨੇ ਲਿਜਾਣੀ ਆ, ਜਾਂ ਕਈ ਬੰਦੇ ਕਹਿੰਦੇ ਯਾਰ ਇਹ ਤਾਂ ਬੇਕਾਰ ਚੀਜ਼ ਆ, ਕਿ ਉਹਨੂੰ ਗੂਗਲ 'ਤੇ ਸਰਚ ਕਰ ਲੈਣ, ਪੜ੍ਹੀ ਲਿਖੀ ਦੁਨੀਆ ਅੱਜ ਕੱਲ੍ਹ, ਹੈ ਨਾ।
ਹੂੰ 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 ਸਹੀ ਗੱਲ ਹੈ ਜੀ।
ਗੂਗਲ 'ਤੇ ਸਰਚ ਮਾਰਨ ਕਿੰਨੇ ਪ੍ਰੋਟੀਨ ਆ, ਕਿੰਨਾ ਇਹ 'ਚ ਫਾਈਬਰ ਆ, ਕੀ ਕੁਛ ਇਹਦੇ ਵਿੱਚ, ਸਾਰਾ A to Z ਜਾਣਕਾਰੀ ਦਿੱਤੀ ਵੀ ਹੈ।
ਜਾਣਕਾਰੀ ਦੀ, ਠੀਕ ਹੈ ਜੀ। ਹਾਂਜੀ ਹਾਂਜੀ।
A to Z ਜਾਣਕਾਰੀ ਹੈ ਅਜੋਲਾ ਦੀ ਗੂਗਲ ਦੇ ਉੱਪਰ।
ਅੱਛਾ, ਗੂਗਲ ਦੇ ਉੱਪਰ ਵੀ ਇਹਦਾ ਸਾਰਾ ਜੀ। ਠੀਕ ਹੈ,
ਹਿਊਮਨ ਦੇ ਵਿੱਚ ਵੀ ਦਵਾਈਆਂ ਤਿਆਰ ਹੁੰਦੀਆਂ ਆਪਣੇ ਖਾਣ ਵਾਸਤੇ ਵੀ, ਇਹਦੀਆਂ ਕੈਪਸੂਲ ਬਣਦੇ।
ਠੀਕ ਹੈ ਜੀ। ਮਤਲਬ ਇਹ ਆਰਗੈਨਿਕ ਵੀ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਮਤਲਬ ਇਹ ਬਿਨਾਂ ਰੇਹ ਸਪਰੇਅ ਤੋਂ ਉਹ ਚੀਜ਼ ਦਾ ਵੀ ਹੈ ਨਾ ਕਿ ਇਹ ਮਤਲਬ ਕੁਦਰਤੀ ਚੀਜ਼ ਹੈ ਜੀ।
ਹਾਂ, ਇਹ ਬਿਨਾਂ ਤੋਂ ਹੀ ਆ ਬਈ, ਫਰਟੀਲਾਈਜ਼ਰ ਤੋਂ ਬਿਨਾਂ।
ਹੂੰ ਹੂੰ।
ਅਤੇ ਜਿਹੜੀ ਹੈਗੀ ਆਪਣੀ ਦੂਜੀ ਖਾਦ ਦੇਸੀ, ਉਹ ਇਹਦੇ 'ਚ ਇਕੱਲਾ ਕੱਚਾ ਗੋਹਾ ਪਾਇਆ, ਉਹ ਘੱਟੋ ਘੱਟ 3-4 ਮਹੀਨੇ ਹੋ ਗਏ ਵੀ ਇੰਨੇ 40 ਫੁੱਟ 'ਚ ਆਪਾਂ ਇੱਕ ਮੱਝ ਦਾ ਇੱਕ ਟਾਈਮ ਦਾ ਫੋਸ ਪਾਇਆ ਖੋਰ ਕੇ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਉਹ ਜਦੋਂ ਮੰਨ ਲਾ ਵੀ ਤਾਜ਼ਾ ਤਾਜ਼ਾ ਪਾਇਆ ਹੁੰਦਾ 10-15 ਦਿਨਾਂ ਦੇ ਵਿੱਚ, ਜਦੋਂ ਉਦੋਂ ਪਾਉਣਾ ਚੀਜ਼ ਨੂੰ, ਉਦੋਂ ਉਹਨੂੰ ਧੋ ਕੇ ਪਾ ਲਓ।
ਠੀਕ ਹੈ ਜੀ।
ਉਦੋਂ ਬਾਅਦ 10-15 ਦਿਨਾਂ ਬਾਅਦ ਉਹਦੇ ਸਮੈਲ ਜਿਹੀ ਉੱਡ ਜਾਂਦੀ ਹੈ, ਫੇਰ ਭਾਵੇਂ ਉਵੇਂ ਖਾਈ ਜਾਂਦੇ ਪਸ਼ੂ ਆ।
ਠੀਕ ਹੈ ਜੀ। ਠੀਕ ਹੈ।
ਸਾਡੀਆਂ ਬੱਕਰੀਆਂ ਤਾਂ ਆ ਕੇ ਲੱਗ ਜਾਂਦੀਆਂ ਨੂੰ, ਤਾਂ ਹੀ ਇਹਦਾ ਬਾਹਲਾ ਵਧਣ ਨਹੀਂ ਦਿੱਤਾ, ਇਹਦੇ ਵਿੱਚ ਖਾ ਲੈਂਦੀਆਂ ਜੀ, ਵਿੱਚੋਂ ਹੀ ਪਾਣੀ, ਕੋਈ ਨੁਕਸਾਨ ਨਹੀਂ ਆ।
ਅੱਛਾ, ਇੱਥੇ ਹੀ ਮਤਲਬ ਐਂ ਖਾ ਲੈਂਦੀਆਂ। ਠੀਕ ਹੈ ਜੀ, ਠੀਕ ਹੈ। ਨੁਕਸਾਨ ਕੋਈ ਨਹੀਂ ਆਏ।
ਤੁਹਾਡੇ ਸਾਹਮਣੇ ਪਾਣੀ ਵੀ ਸਾਫ਼ ਆ, ਕੋਈ ਮੱਛਰ ਮੱਖੀ ਕੁਛ ਨਹੀਂ, 2 ਸਾਲ ਸਹੀ ਹੋ ਗਏ, 19 ਤਰੀਕ ਨੂੰ 2 ਸਾਲ ਹੋ ਜਾਣਗੇ ਲੱਗੇ ਨੂੰ।
ਠੀਕ ਹੈ ਜੀ। ਅੱਛਾ, ਇਹਨੂੰ ਇੱਥੇ ਹੀ ਲੱਗਿਆ ਜੀ, ਇੱਕੇ ਜਗ੍ਹਾ ਦੇ ਉੱਪਰ ਹੈ।
ਇੱਥੇ ਹੀ ਲੱਗਿਆ। ਹਾਂ
ਠੀਕ ਹੈ, ਠੀਕ ਹੈ ਜੀ। ਤੇ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ ਬਾਈ ਜੀ। ਤੇ ਇਹ ਹੁੰਦਾ ਕਿ ਯਾਰ 400-500 ਰੁਪਈਆ ਆਪਾਂ ਵੈਸੇ ਵੀ ਲਾ ਦਿੰਦੇ ਆ ਨਾ, ਕਿ 4 ਜਾਂ 500 ਰੁਪਏ ਕਿਲੋ ਆ, ਜੇ 2 ਕਿਲੋ ਲਿਜਾਣਾ ਤਾਂ ਵੱਧ ਤੋਂ ਵੱਧ 800 ਰੁਪਈਆ।
ਹਾਂਜੀ,
ਇੱਕ ਵਾਰੀ ਟਰਾਈ ਤਾਂ ਬਾਈ ਯਾਰ ਜ਼ਰੂਰ ਕਰਨਾ ਚਾਹੀਦਾ ਕਿ ਵੈਸੇ ਵੀ ਆਪਾਂ ਫੀਡ ਦੇ ਉੱਪਰ ਜਦੋਂ ਕੋਈ ਫਾਰਮ ਚਲਾ ਹੀ ਲਿਆ, ਚਾਹੇ ਜੀ ਮੁਰਗੀ ਫਾਰਮ ਹੋ ਗਿਆ ਚਾਹੇ ਬੱਕਰੀ ਫਾਰਮ ਆ ਨਾ, ਜਦੋਂ ਚਲਾ ਹੀ ਲਿਆ ਤੇ ਆਪਾਂ ਕਿਉਂ ਨਾ ਬਾਈ ਜੀ ਇਹ ਚੀਜ਼ ਨੂੰ ਦੇਖੀਏ।
ਚਾਹੀਦਾ।
ਬਾਕੀ ਇਹ ਆ ਬਾਈ, ਹੁਣ ਤੁਹਾਨੂੰ ਆਪਣੇ ਆਪ ਪਤਾ ਵੀ ਚੱਲਦਾ ਕਿ ਗੁਰਸਿੱਖ ਬੰਦਾ ਹਨਾ, ਕਿ ਇਹ ਚੀਜ਼ ਦਾ ਕੋਈ ਇਹ ਨਹੀਂਗਾ ਕਿ ਜੇ ਤੁਸੀਂ ਮਤਲਬ 100 ਜਾਂ 200 ਰੁਪਏ ਦਾ ਕੋਈ ਇੱਧਰ ਉੱਧਰ ਮੁਨਾਫਾ ਹੋ ਗਿਆ ਕਿ ਉਹਦੇ ਨਾਲ ਬਾਹਲਾ, ਪਰ ਇਹ ਹੈ ਕਿ ਤੁਹਾਨੂੰ ਫ੍ਰੀ ਦੇ ਵਿੱਚ ਕੋਈ ਇੱਕ ਚੀਜ਼ ਇਹੋ ਜਿਹੀ ਮਿਲਦੀ ਹੈ ਕਿ ਜਿਹਦਾ ਤੁਸੀਂ ਸਾਰੀ ਉਮਰ ਲਾਹਾ ਲੈ ਸਕਦੇ ਆ, ਚਾਹੇ ਜੀ ਆਪਣੀਆਂ ਬੱਕਰੀਆਂ ਲਈ ਚਾਹੇ ਹੋਰ ਪੰਛੀਆਂ ਜਾਨਵਰਾਂ ਦੇ ਲਈ।
ਇੱਕ ਹੋਰ ਗੱਲ ਆ ਬਈ, ਲੈ ਕੇ ਬਹੁਤ ਗਏ ਫਰੀਦਕੋਟ ਦੇ ਵੀ ਲੈ ਕੇ ਗਏ, ਇੱਕ ਮੁੰਡਾ ਆਪਣੇ ਚੋਟੀਆਂ ਦਾ ਵੀ ਲੈ ਕੇ ਗਿਆ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਉਹਨਾਂ ਨੇ ਮੇਰੇ ਕਹੇ ਤੋਂ ਵੱਧ ਸਮਾਂ ਗੋਹਾ ਇੱਕ ਨੇ ਤਾਂ ਵੱਧ ਪਾਤਾ, 2-2.5 ਬੱਠਲ ਪਾਤੇ ਇੰਨੇ ਏਰੀਏ ਦੇ, ਉਹ ਵੀ ਸਾੜ ਲਿਆ ਉਹਨੇ।
ਠੀਕ, ਹਾਂਜੀ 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 ਹਾਂਜੀ, ਠੀਕ ਹੈ ਜੀ।
ਇੱਕ ਫਰੀਦਕੋਟ ਦਾ ਮੁੰਡਾ ਲੈ ਕੇ ਗਿਆ ਸੀ, ਉਹਨੇ ਚੱਕ ਕੇ ਵਰਮੀ ਕੰਪੋਸਟ ਪਾ ਤੀ, ਕੁਛ ਉਹਨੇ ਬੱਠਲ ਗਲੀ ਸੜੀ ਰੂੜੀ ਦੀ ਖਾਦ ਪਾਤੀ, ਉਹਦੇ ਨਾਲ ਵੀ ਸੜ ਗਿਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਸੜ ਗਿਆ ਜੀ, ਠੀਕ ਹੈ।
ਇਹਦੇ ਵਾਸਤੇ ਇਕੱਲੀ ਇੱਕ ਤਾਂ ਖੇਤ ਦੀ ਮਿੱਟੀ, ਇੱਕ ਕੱਚਾ ਗੋਹਾ, ਜਦੋਂ ਇਹਨੂੰ ਚਲਾਉਣਾ ਆਪਾਂ, ਉਸ ਤੋਂ ਬਾਅਦ 6 ਮਹੀਨੇ ਲੋੜ ਨਹੀਂ ਕਾਸੇ ਦੀ ਵੀ, ਲੋੜ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਾਅਦ ਚ ਲੋੜ ਨਹੀਂ, ਇੱਕ ਵਾਰੀ ਚੱਲ ਪਿਆ ਬਾਅਦ ਚ ਨਹੀਂ ਕੁਝ ਵੀ ਇਹ ਚ, ਨਾ ਕੋਈ ਯੂਰੀਆ ਨਾ ਕੁਝ ਵੀ ਸਿਸਟਮ।
ਹਾਂ, ਕਾਸੇ ਦੀ ਲੋੜ ਨਹੀਂ ਵਿੱਚ, ਨਾ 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 ਬਈ, ਕਾਸੇ ਦੀ ਲੋੜ ਨਹੀਂ ਵਿੱਚ।
ਸੌਖਾ ਤਰੀਕਾ ਹੀ ਹੈ ਮਤਲਬ ਇਹ ਚੀਜ਼ ਦਾ, ਸਭ ਤੋਂ ਸੌਖਾ ਤਰੀਕਾ ਬਾਈ ਜੀ ਹਨਾ, ਨਾ ਕੋਈ ਹੋਰ ਆਪਾਂ ਬਾਅਦ ਦੇ ਵਿੱਚ ਖਾਦ ਪਾਉਣੀ ਆ ਨਾ ਸਪਰੇਅ ਕਰਨੀ ਆ, ਸਿੱਧਾ ਸਿੰਪਲ ਤਰੀਕਾ ਜੀ।
ਸਭ ਤੋਂ ਸੌਖਾ ਤਰੀਕਾ। ਕਈ ਬੰਦੇ ਕਹਿੰਦੇ ਗੋਹਾ ਪਾਇਆ ਇਹਦੇ ਵਿੱਚ, ਤੁਸੀਂ ਪਸ਼ੂਆਂ ਨੂੰ ਖਵਾਉਣੇ ਆ, ਤੁਸੀਂ ਆਪ ਖਾਓਗੇ ਗੋਹੇ ਵਾਲੀ ਚੀਜ਼ ਦਾ ਐ ਵੀ ਉਹ ਇੱਕ ਖਾਦ ਆ, ਖਾਦ ਪਾਉਣੀ।
ਹਾਂਜੀ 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 ਹਾਂਜੀ। ਇੱਕ ਦੇਖੋ ਬਾਈ ਖਾਦ ਆ, ਤੇ ਆਪਾਂ ਹੁਣ ਕਣਕ ਬੀਜਦੇ ਆ ਜੀ, ਠੀਕ ਹੈ, ਤੇ ਕਣਕ ਵੀ ਆਪਾਂ ਖਾਂਦੇ ਹੀ ਆ ਕਿ ਖੁਰਾਕ ਆਪਾਂ ਉਹਦੇ ਵਿੱਚ ਰੇਹ ਸਪਰੇਅ ਪਾਉਣੀ ਹੈ ਜੀ ਹਨਾ ਉਹ।
ਹਾਂ ਹਾਂ, ਉਹ ਵੀ ਖਾਂਦੇ ਹਾਂ ਵੀ ਖਾਦ ਬਿਨਾਂ ਕੋਈ ਚੀਜ਼, ਆਪਾਂ ਵੀ ਜਿਉਂ ਰਹੇ ਹਾਂ, ਆਪਾਂ ਵੀ ਤਾਂ ਆਪਦੀ ਖਾਦ ਖਾਂਦੇ ਤਾਂ ਫੇਰ ਹੀ ਹੁੰਦੇ ਹਾਂ।
ਹਾਂਜੀ ਹਾਂਜੀ, ਖਾਦ ਆ ਜੀ, ਖਾਦ ਆ ਬਿਲਕੁਲ ਜੀ। ਹਾਂਜੀ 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 ਜੀ। ਹੁਣ ਇਹਦੀ ਖਾਦ ਹੈ ਤੇ ਇਹਨੂੰ ਜਿਹੜੀ ਮਤਲਬ ਪ੍ਰੋਟੀਨ ਜਾਂ ਜੋ ਵੀ ਚੀਜ਼ ਹੈ ਇਹਨੂੰ ਮਿਲੂਗੀ ਹੈ ਨਾ ਵਾਧੇ ਵਾਸਤੇ।
ਹਾਂ, ਖਾਦ ਚਾਹੀਦੀ ਜ਼ਰੂਰੀ ਆ, ਇਹਦੇ ਵਾਧੇ ਵਾਸਤੇ ਵੀ ਇਹਨੂੰ ਖੁਰਾਕ ਚਾਹੀਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਉਹ ਤਾਂ ਲੋਕਾਂ ਦੇ ਅਲੱਗ-ਅਲੱਗ ਫਿਰ ਬਾਈ ਜੀ ਹਨਾ ਆਪਦੇ ਆਪਦੇ ਵਿਚਾਰ ਹੁੰਦੇ ਆ ਨਾ ਜੀ।
ਸਹੀ ਗੱਲ ਆ। ਹਾਂ,
ਤੇ ਤੁਸੀਂ ਬਾਈ ਨਾਲ ਸੰਪਰਕ ਜ਼ਰੂਰ ਕਰਿਓ, ਚਾਹੇ ਇੱਕ ਵਾਰੀ ਜਾਣਕਾਰੀ ਲੈਣੀ ਹੋਈ ਬਾਈ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।